ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਇੱਕ ਵੀਰਾਂ ਭਰਾਵਾਂ ਵਾਸਤੇ ਗੁੱਡ ਨਿਊਜ਼ ਆਈ ਆ, ਉਸ ਗੁੱਡ ਨਿਊਜ਼ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਠੀਕ ਹੈ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੀ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਜੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ। ਦੋ ਗੁੱਡ ਨਿਊਜ਼ ਆਈਆਂ, ਦੋਵਾਂ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗੁੱਡ ਨਿਊਜ਼ ਹੈਗੀ ਆ, ਉਹ ਇਹ ਤਾਂ ਹੈਗੀ ਆ ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਕਨਵਰਸੇਸ਼ਨ ਵਾਲੇ ਦਵਾਂਦੇ ਆਪਾਂ ਅਪਲਾਈ ਕੀਤੇ ਸੀ ਕਿ ਪੇਪਰ ਚੇਂਜ ਕਰਾਉਣ ਵਾਲੇ, ਜਿਹੜੇ ਇੰਡੀਆ ਤੋਂ ਦੋ ਮਤਲਬ ਕਿ ਨੌ ਮੰਥ ਵਾਲੇ ਪੇਪਰਾਂ ਤੇ ਆਏ ਸੀ ਤੇ ਇੱਥੇ ਆਣ ਕੇ ਉਹਨਾਂ ਨੇ ਸਾਲ ਵਾਲੇ ਪੇਪਰਾਂ ਦੇ ਵਿੱਚ ਜਿਹੜੇ ਕਨਵਰਟ ਵਾਲੇ ਦਮਾਂਦੇ ਜਿਹੜੇ ਵਾ ਅਪਲਾਈ ਕੀਤੇ ਸੀ, ਉਹਨਾਂ ਵਾਸਤੇ ਗੁੱਡ ਨਿਊਜ਼ ਆਈ ਹੈ ਕਿ Kota ਵੱਧ ਗਿਆ ਉਸਦਾ। ਜਿਹੜੇ ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਵਿੱਚ ਕੀਤੇ ਆ, ਹੁਣ ਅਪਲਾਈ ਦਮਾਂਦੇ ਕੀਤੇ ਵਾ, ਉਹਨਾਂ ਦਾ ਪੱਚੀ ਸੌ ਦਾ ਯਾਰ Kota ਵੀਰੇ ਹੋਰ ਵੱਧ ਗਿਆ ਜੇ। ਇਹ ਤੁਹਾਡੇ ਸਾਰਿਆਂ ਵਾਸਤੇ ਗੁੱਡ ਨਿਊਜ਼ ਵਾ ਕਿ ਜਿਨ੍ਹਾਂ ਨੇ ਹੋਰ ਕਨਵਰਸੇਸ਼ਨ ਵਾਲੇ ਦਮਾਂਦੇ ਕੀਤੇ ਹੋਣਗੇ, ਉਹਨਾਂ ਦੇ ਨਿਕਲਣ ਦੇ ਜਿਹੜੇ ਚਾਂਸ ਵਾ ਹੋਰ ਵੱਧ ਚੁੱਕੇ ਆ। ਇਹ ਜਿਹੜੀ ਗੁੱਡ ਨਿਊਜ਼ ਹੈਗੀ ਆ ਜਿਨ੍ਹਾਂ ਨੇ ਨੌ ਮੰਥ ਵਾਲੇ ਪੇਪਰਾਂ ਤੋਂ ਚੇਂਜ ਕਰਾਉਣੇ ਆ ਆਪਣੇ ਸਾਲ ਵਾਲੇ ਪੇਪਰਾਂ ਦੇ ਵਿੱਚ, ਇਹ ਉਹਨਾਂ ਵਾਸਤੇ ਹੈਗੀ ਆ ਗੁੱਡ ਨਿਊਜ਼, ਠੀਕ ਆ। ਦੂਜੇ ਨੰਬਰ ਤੇ ਹੁਣ ਆਪਾਂ ਗੱਲ ਕਰਦੇ ਦੂਜੀ ਜਿਹੜੀ ਮੇਨ ਗੁੱਡ ਨਿਊਜ਼ ਆਈ ਹੈ, ਜਿਹੜੇ ਵੀਰ ਭਰਾ ਬਹੁਤ ਚਿਰ ਤੋਂ ਵੇਟ ਕਰ ਰਹੇ ਸੀ ਕੋਈ ਨਾ ਕੋਈ ਗੁੱਡ ਨਿਊਜ਼ ਆਵੇ, ਉਹਦੇ ਬਾਰੇ ਹੁਣ ਆਪਾਂ ਗੱਲ ਕਰਦੇ ਹਾਂ। ਨਿੱਕੀ ਜਿਹੀ ਆਪਾਂ ਵੀਡੀਓ ਬਣਾਵਾਂਗੇ, ਠੀਕ ਹੈ, ਤੁਹਾਨੂੰ ਦੱਸ ਦਿੰਦੇ ਗੁੱਡ ਨਿਊਜ਼ ਇਹ ਹੈਗੀ ਆ ਕਿ ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਦਸੰਬਰ ਵਿੱਚ ਜਿਹੜੀ ਫਲੂਸੀ ਓਪਨ ਹੋਈ ਸੀ, ਜਿਨ੍ਹਾਂ ਨੇ ਪੇਪਰ ਭਰੇ ਸੀ ਨੌ ਮੰਥ ਵਾਲੇ, ਸਾਲ ਵਾਲੇ ਤੇ ਡੋਮੈਸਟਿਕ ਪੇਪਰ ਭਰੇ ਸੀ, ਠੀਕ ਆ। ਚਲੋ ਜਿਨ੍ਹਾਂ ਦੇ ਨਿਕਲ ਗਏ ਉਹ ਸਹੀ ਹੈ, ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ ਉਹਨਾਂ ਵਾਸਤੇ ਵੀ ਹੱਲੇ ਉਮੀਦ ਬਣ ਚੁੱਕੀ ਆ, ਆਸ ਆ ਗਈ ਹੈ, ਨਵੀਂ ਆਸ ਆਈ ਹੈ। ਗੁੱਡ ਨਿਊਜ਼ ਇਹ ਆਈ ਆ ਕਿ Kota ਜਿਹੜਾ ਵਾ ਵੀਰਿਓ ਵੱਧ ਗਿਆ ਵਾ, ਨੌ ਮੰਥ ਵਾਲਿਆਂ ਦਾ ਵੀ ਵਧਿਆ ਵਾ, ਸਾਲ ਵਾਲਿਆਂ ਦਾ ਵੀ ਵਧਿਆ ਤੇ ਡੋਮੈਸਟਿਕ ਪੇਪਰਾਂ ਦਾ Kota ਵੀ ਵੱਧ ਗਿਆ ਵਾ ਦੋ ਹਜ਼ਾਰ ਤੇਈ ਵਾਲਿਆਂ ਦਾ, ਜਿਨ੍ਹਾਂ ਨੇ ਦਸੰਬਰ ਵਿੱਚ ਜਿਹੜੇ ਪੇਪਰ ਆਪਣੇ ਫਿਲ ਕੀਤੇ ਸੀ, ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ ਕੋਟੇ ਦੀ ਵੀ ਕਿੰਨਾ Kota ਜਿਹੜਾ ਵਾ ਵਧਿਆ ਵਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਨੌ ਮੰਥ ਵਾਲੇ ਜਿਨ੍ਹਾਂ ਨੇ ਪੇਪਰ ਫਿਲ ਕੀਤੇ ਸੀ ਦੋ ਹਜ਼ਾਰ ਤੇਈ ਦੇ ਵਿੱਚ ਦਸੰਬਰ ਦੇ ਵਿੱਚ, ਉਹਨਾਂ ਦਾ Kota ਵਧਿਆ ਜੇ, ਦਸ ਹਜ਼ਾਰ ਬੰਦੇ ਦਾ Kota ਵੱਧ ਗਿਆ ਵਾ ਨੌ ਮੰਥ ਵਾਲੇ ਪੇਪਰਾਂ ਦਾ, ਠੀਕ ਹੈ, ਜਿਨ੍ਹਾਂ ਨੇ ਦਸੰਬਰ ਵਿੱਚ ਪਰ ਦੋ ਹਜ਼ਾਰ ਤੇਈ ਦੇ ਦਸੰਬਰ ਵਿੱਚ ਅਪਲਾਈ ਕੀਤੇ ਸੀ, ਠੀਕ ਹੈ।
ਪੱਚੀ ਸੌ ਦਾ Kota ਵਧਿਆ ਜੇ, ਇਹਨਾਂ ਉਨੱਤੀ ਸੌ ਦਾ Kota, ਹਾਂਜੀ, ਉਨੱਤੀ ਸੌ ਦਾ Kota ਵਧਿਆ ਜੇ ਜਿਨ੍ਹਾਂ ਨੇ ਸਾਲ ਵਾਲੇ ਪੇਪਰ ਅਪਲਾਈ ਕੀਤੇ ਸੀ ਦਸੰਬਰ ਦੇ ਵਿੱਚ ਦੋ ਹਜ਼ਾਰ ਤੇਈ ਦੇ, ਠੀਕ ਆ। ਤੇ ਜਿਹੜਾ Kota ਵਧਿਆ ਵਾ ਡੋਮੈਸਟਿਕ ਵਾਲਿਆਂ ਵਾਸਤੇ, ਉਹ ਹੈਗਾ ਵਾ ਪੈਂਤੀ ਸੌ ਕੁਝ ਦਾ Kota ਹੈਗਾ ਵਾ ਜਿਨ੍ਹਾਂ ਨੇ ਪੇਪਰ ਅਪਲਾਈ ਕੀਤੇ ਸੀ ਡੋਮੈਸਟਿਕ ਵਾਲੇ ਦੋ ਹਜ਼ਾਰ ਤੇਈ ਦੀ ਦਸੰਬਰ ਦੇ ਵਿੱਚ, ਠੀਕ ਆ। ਇਹ ਖੁਸ਼ਖਬਰੀ ਆਈ ਆ। ਹੁਣ ਤੁਹਾਨੂੰ ਆਸ ਹਲੇ ਤੁਹਾਡੇ ਹੈਗੀ ਆ ਪੇਪਰ ਨਿਕਲਣ ਦੀ, ਜਿਨ੍ਹਾਂ ਨੇ ਦੋ ਹਜ਼ਾਰ ਤੇਈ ਵਿੱਚ ਦਸੰਬਰ ਵਿੱਚ ਪੇਪਰ ਫਿਲ ਕੀਤੇ ਸੀ, ਭਾਵੇਂ ਉਹ ਹੈਗੇ ਆ ਨੌ ਮੰਥ ਵਾਲੇ, ਭਾਵੇਂ ਉਹ ਹੈਗੇ ਆ ਸਾਲ ਵਾਲੇ ਤੇ ਭਾਵੇਂ ਉਹ ਹੈਗੇ ਆ ਡੋਮੈਸਟਿਕ ਪੇਪਰ। ਥੋੜ੍ਹੀ ਜਿਹੀ ਹੁਣ ਵੇਟ ਕਰੋ, ਤੁਹਾਡੇ ਪੇਪਰ ਨਿਕਲਣ ਦੇ ਜਿਹੜੇ ਵਾ ਚਾਂਸ ਵਧਣਗੇ। ਤੇ nulle oste ਦੇ ਨਾਲ ਇੱਕ ਜਿਹੜਾ ਕੰਟਰੈਕਟ ਵਾਲਾ ਪੇਪਰ ਵਾ, c stage ਵਾਲਾ ਪੇਪਰ ਵਾ, ਮੇਰੇ ਵੀਰ ਭਰਾ ਜ਼ਰੂਰ ਮੰਗਾਇਓ ਤਾਂ ਜੋ ਤੁਹਾਨੂੰ ਵੀਜ਼ਾ ਲਗਵਾਉਣ ਵਿੱਚ ਕੋਈ ਵੀ ਤਕਲੀਫ ਨਾ ਹੋਵੇ। ਨੌ ਮੰਥ ਵਾਲੇ ਤੇ ਸਾਲ ਵਾਲੇ, ਚਲੋ ਡੋਮੈਸਟਿਕ ਵਾਲਿਆਂ ਨੂੰ ਇਹ ਪੇਪਰ ਦੀ ਲੋੜ ਨਹੀਂ ਆ, ਦੂਜੇ ਮੇਰੇ ਵੀਰ ਭਰਾ ਇਹ ਪੇਪਰ ਜਿਹੜਾ ਵਾ ਜ਼ਰੂਰ ਮੰਗਾਇਓ, ਠੀਕ ਹੈ। ਤੇ ਜੇਕਰ ਤੁਸੀਂ ਪਤਾ ਕਰਨਾ ਚਾਹੁੰਦੇ ਹੋ ਵੀ Kota ਜਿਹੜਾ ਕਿੰਨਾ ਕਿੰਨਾ ਵਾ, ਮਤਲਬ ਕਿਹੜੇ ਕਿਹੜੇ ਦੇਸ਼, ਮਤਲਬ ਕਿ ਸ਼ਹਿਰ ਵਿੱਚ ਕਿਹੜਾ ਕਿੰਨਾ ਕਿੰਨਾ Kota ਆਇਆ ਵਾ, ਜੇਕਰ ਤੁਸੀਂ ਇਹ ਸੋ ਮਤਲਬ ਕਿ ਸੁਣਨਾ ਚਾਹੁੰਦੇ ਜੇ, ਠੀਕ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛੀ ਜਾਓ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ Kota ਵਾ, ਤੇ ਮੈਂ ਤੁਹਾਨੂੰ ਵੀਡੀਓ ਅਗਲੀ ਬਣਾ ਕੇ ਕਮੈਂਟਾਂ ਦੇ ਉੱਤੇ ਤੇ ਤੁਹਾਨੂੰ ਦੱਸ ਦੂੰਗਾ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ Kota ਆਇਆ ਵਾ, ਕਿੰਨਾ ਕਿੰਨਾ Kota ਜਿਹੜਾ ਵਾ ਹੁਣ ਵੰਡਿਆ ਗਿਆ, ਮਤਲਬ ਕਿ ਪਲੇਅਰ ਨੂੰ ਪਲੇਰਮੋ ਵਿੱਚ, ਨਾਪੋਲੀ ਵਿੱਚ, ਰੋਮ ਵਿੱਚ, ਕਤਾਨੀਆ ਵਿੱਚ, ਜਿੱਥੇ ਜਿੱਥੇ ਤੁਸੀਂ ਪੇਪਰ ਭਰੇ ਜੇ ਆਪਣਾ ਕਮੈਂਟ ਕਰ ਦਿਓ ਮੈਨੂੰ, ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਬਣਾ ਕੇ ਦੱਸ ਦੂੰਗਾ ਕਿੱਥੇ ਕਿੱਥੇ ਕਿੰਨਾ ਕਿੰਨਾ Kota ਜਿਹੜਾ ਵਾ ਮਿਲਿਆ ਵਾ। ਮਤਲਬ ਕਿ ਜੇ ਹੁਣ ਨੌ ਮੰਥ ਵਾਲਿਆਂ ਦਾ Kota ਹੈਗਾ ਵਾ ਦਸ ਹਜ਼ਾਰ ਤੇ ਕੁਝ ਬੰਦਿਆਂ ਦਾ Kota ਵਾ, ਠੀਕ ਹੈ। ਇਹ ਵੰਡਿਆ ਗਿਆ ਹੋਣਾ ਵਾ ਕਿ ਪੰਜ ਸੌ ਕੁ ਆਹ ਸ਼ਹਿਰ ਵਿੱਚ, ਦੋ ਦੋ ਸੌ ਕੁ ਆਹ ਸ਼ਹਿਰ ਵਿੱਚ, ਤਿੰਨ ਸੌ ਕੁ ਆਹ ਸ਼ਹਿਰ ਵਿੱਚ, ਇੰਨੇ ਕੁ ਇੱਥੇ, ਇੰਨੇ ਕੁ ਇੱਥੇ ਵਾ। ਜੇਕਰ ਤੁਸੀਂ ਇਹ ਗੱਲ ਪਤਾ ਕਰਨਾ ਚਾਹੁੰਦੇ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ Kota ਵਾ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ ਤੇ ਮੈਂ ਤੁਹਾਨੂੰ ਆਪੇ ਹੀ ਅਗਲੀ ਨਵੀਂ ਵੀਡੀਓ ਬਣਾ ਕੇ ਕਮੈਂਟਾਂ ਦੇ ਜਵਾਬ ਕਰ ਦੂੰਗਾ, ਤੁਹਾਨੂੰ ਦੱਸ ਦੂੰਗਾ ਵੀ ਕਿੱਥੇ ਕਿੱਥੇ ਕਿੰਨਾ Kota ਵਧਿਆ ਵਾ। ਤੇ ਜਿਨ੍ਹਾਂ ਦੇ ਪੇਪਰ ਜਿਨ੍ਹਾਂ ਨੇ ਭਰਿਆ ਦਸੰਬਰ ਦੇ ਵਿੱਚ, ਉਹਨਾਂ ਨੂੰ ਤਾਂ ਬਹੁਤ ਬਹੁਤ ਵਧਾਈ ਹੋਵੇ, ਪੇਪਰ ਨਿਕਲਣ ਦੇ ਜਿਹੜੀ ਚਾਂਸ ਵਾ ਹੋਰ ਵੱਧ ਚੁੱਕੇ ਆ, ਥੋੜ੍ਹੀ ਜਿਹੀ ਹੁਣ ਵੇਟ ਕਰੋ, ਠੀਕ ਹੈ। ਬਾਕੀ ਜਿਨ੍ਹਾਂ ਨੇ ਦੋ ਹਜ਼ਾਰ ਚੌਵੀ 'ਚ ਪੇਪਰ ਭਰੇ ਆ, ਠੀਕ ਆ, ਭਾਵੇਂ ਉਹ ਨੌ ਮੰਥ ਵਾਲੇ ਤੇ ਭਾਵੇਂ ਸਾਲ ਵਾਲੇ ਆ, ਉਹ ਵੀ ਥੋੜ੍ਹੀ ਜਿਹੀ ਮੇਰੇ ਵੀਰ ਭਰਾ ਵੇਟ ਕਰੋ ਤਾਂ ਜੋ ਤੁਹਾਡਾ ਵੀ ਕੋਈ ਨਾ ਕੋਈ ਮੇਰੇ ਹਿਸਾਬ ਨਾਲ ਹੱਲ ਕੱਢਣਗੇ, ਜਾਂ ਤਾਂ ਪੇਪਰ ਮੇਰੇ ਹਿਸਾਬ ਨਾਲ Kota ਵਧਾਉਣਗੇ, ਕਿਉਂਕਿ ਉਹਨਾਂ ਨੇ ਦੋ ਹਜ਼ਾਰ ਤੇਈ ਵਿੱਚ ਦਾ Kota ਵੀ ਵਧਾ ਤਾ ਵਾ, ਇਹਦਾ ਮਤਲਬ ਕਿ ਉਹ Kota ਜਿਹੜਾ ਦੋ ਹਜ਼ਾਰ ਚੌਵੀ ਦਾ ਵੀ ਵਧਾਉਣਗੇ, ਇਹ ਚਾਂਸ ਹੈਗੇ Kota ਵਧਣ ਦੇ ਦੋ ਹਜ਼ਾਰ ਚੌਵੀ ਵਾਲੇ ਦੇ ਵੀ। ਬਾਕੀ ਜਿਨ੍ਹਾਂ ਦਾ ਦੋ ਹਜ਼ਾਰ ਤੇਈ ਵਾਲਾ Kota ਵਧਿਆ ਵਾ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਠੀਕ ਆ। ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।